ਸਚਾਈ ਤੇ ਡਟਣ ਵਾਲੇ ਤਾਰੇ ਬਣ ਆਕਾਸ਼ ਵਿੱਚ ਜਗਦੇ ਨੇ, ਮਰਦੇ ਨਹੀਂ ਜਿਉਂਦੇ ਨੇ ਸਦਾ ਜੱਗ ਤੇ। ਤੇ ਮੇਲੇ ਉਹਨਾਂ ਦੇ ਜਗਤ ਵਿੱਚ ਲੱਗਦੇ ਨੇ, ਤੇ ਮੇਲੇ ਉਹਨਾਂ ਦੇ ਜੱਗ ਤੇ ਲੱਗਦੇ ਨੇ। ਵਾਹਿਗੁਰੂ। ਕਰਦਾ ਹੈ ਗਿੱਲ ਹੱਥ ਬੰਨ ਅਰਦਾਸ, ਇੱਕੋ ਚਾਹੁੰਨਾ ਰਹੀਏ ਤੇਰੇ ਚਰਨਾਂ ਦੇ ਪਾਸ, ਇੱਕੋ ਚਾਹੁੰਨਾ ਰਹੀਏ ਤੇਰੇ ਚਰਨਾਂ ਦੇ ਪਾਸ।
ਹੋਰ ਮੈਨੂੰ ਸਾਹਿਬਾ ਕਿਸੇ ਚੀਜ਼ ਦੀ ਨਾ ਥੋੜ, ਇੱਕੋ ਤੇਰੀ ਰਹਿਮਤਾਂ ਦੀ ਬਸ ਸਾਨੂੰ ਲੋੜ, ਇੱਕ ਤੇਰੀ ਰਹਿਮਤਾਂ ਦੀ ਬਸ ਸਾਨੂੰ ਲੋੜ।
ਹਾਂ ਜਾਣੀ ਜਾਣ, ਹਾਂ ਜਾਣੀ ਜਾਣ, ਤੂੰ ਹੈ ਦੱਸ ਅਸਾਂ ਨੇ ਕੀ ਕਹਿਣਾ, ਆ ਘਰ ਆਪਣੇ ਦੀ ਸੇਵਾ ਆਪ ਕਰ ਲੈਣਾ, ਘਰ ਆਪਣੇ ਦੀ ਸੇਵਾ ਆਪ ਹੀ ਲੈ ਲੈਣਾ।
ਕਰਕੇ ਤਰਸ ਦਾਤਾ ਆਪੇ ਲੈਣਾ ਜੋੜ, ਇੱਕੋ ਤੇਰੀ ਰਹਿਮਤਾਂ ਦੀ ਬਸ ਸਾਨੂੰ ਲੋੜ, ਇੱਕੋ ਤੇਰੀ ਰਹਿਮਤਾਂ ਦੀ ਬਸ ਸਾਨੂੰ ਲੋੜ।
ਓ ਧਨ ਅਤੇ ਦੌਲਤਾਂ ਨਾਲ ਰੱਜਦਾ ਈ ਕੌਣ ਓ, ਧਨ ਅਤੇ ਦੌਲਤਾਂ ਨਾਲ ਰੱਜਦਾ ਏ ਕੌਣ, ਆ ਟੁੱਟ ਤੇਰੇ ਚਰਨਾਂ ਤੋਂ ਲੋਕ ਦੁੱਖ ਪਾਉਣ, ਟੁੱਟ ਤੇਰੇ ਚਰਨਾਂ ਤੋਂ ਲੋਕ ਦੁੱਖ ਪਾਉਣ।
ਸਿੱਧੇ ਰਾਹੇ ਪਾਲੀ ਮਨ ਮਾੜੇ ਰਾਹੋਂ ਮੋੜ, ਇੱਕੋ ਤੇਰੀ ਰਹਿਮਤਾਂ ਦੀ ਬਸ ਸਾਨੂੰ ਲੋੜ, ਇੱਕੋ ਤੇਰੀ ਰਹਿਮਤਾਂ ਦੀ ਬਸ ਸਾਨੂੰ ਲੋੜ।
ਸੱਚ ਉੱਤੇ ਪਹਿਰਾ ਦੇਣਾ ਆਪ ਹੀ ਸਿਖਾ ਦੇ, ਆ ਡਿੱਗਦੇ ਹੋਏ ਮਨਾਂ ਤਾਈਂ ਤਗੜਾ ਬਣਾ ਦੇ, ਡਿੱਗਦੇ ਹੋਏ ਮਨਾਂ ਤਾਈਂ ਤਗੜਾ ਬਣਾ ਦੇ।
ਹੁੰਦਾ ਰੇ ਗੁਜ਼ਾਰਾ ਕੀਨੇ ਕਰਨੇ ਕਰੋੜ, ਇੱਕੋ ਤੇਰੀ ਰਹਿਮਤਾਂ ਦੀ ਬਸ ਸਾਨੂੰ ਲੋੜ, ਇੱਕੋ ਤੇਰੀ ਰਹਿਮਤਾਂ ਦੀ ਬਸ ਸਾਨੂੰ ਲੋੜ।
ਉਹ ਕਰਨਾ ਹੈ ਜੋ ਤੂੰ ਕਰਨਾ ਹੈ ਬਸ, ਆ ਜ਼ਿੰਦਗੀ ਦੀ ਡੋਰੀ ਦਾਤਾ ਤੇਰੇ ਹੱਥ ਵਸ। ਜ਼ਿੰਦਗੀ ਦੀ ਡੋਰੀ ਦਾਤਾ ਤੇਰੇ ਹੱਥ ਵਸ।
ਜਿੱਧਰ ਨੂੰ ਚਾਹੇ ਕੁੰਡੀ ਦੇਣਾ ਤੂੰ ਮਰੋੜ, ਇੱਕ ਤੇਰੀ ਰਹਿਮਤਾਂ ਦੀ ਬਸ ਸਾਨੂੰ ਲੋੜ, ਇੱਕੋ ਤੇਰੀ ਰਹਿਮਤਾਂ ਦੀ ਬਸ ਸਾਨੂੰ ਲੋੜ।
ਹੋ ਇਸੇ ਲਈ ਤਾਂ ਲੋਕ ਤੈਨੂੰ ਕਹਿੰਦੇ ਬਖਸ਼ੰਦ, ਆ ਚੰਗੇ ਮੰਦੇ ਲੈਂਦੇ ਤੇਰੀ ਮਿਹਰ ਦਾ ਆਨੰਦ, ਚੰਗੇ ਮੰਦੇ ਲੈਂਦੇ ਤੇਰੀ ਮਿਹਰ ਦਾ ਆਨੰਦ।
ਸੇਵਕੋ ਕੋਈ ਤੇਰਾ ਚਾਹੇ ਹੋਵੇ ਕੋਈ ਮੋੜ, ਇੱਕੋ ਤੇਰੀ ਰਹਿਮਤਾਂ ਦੀ ਬਸ ਸਾਨੂੰ ਲੋੜ, ਇੱਕੋ ਤੇਰੀ ਰਹਿਮਤਾਂ ਦੀ ਬਸ ਸਾਨੂੰ ਲੋੜ।
ਆ ਚੰਗੇ ਮੰਦੇ, ਹਾਂ ਚੰਗੇ ਮੰਦੇ ਕੰਮ ਮੇਰੇ ਲੈਣੇ ਨਾ ਵਿਚਾਰ, ਤੂੰ ਲੇਖਾ ਕੀਤਾ ਜਦੋਂ ਜਾਣਾ ਲੰਘਿਆ ਨਾ ਪਾਰ, ਲੇਖਾ ਕੀਤਾ ਜਦੋਂ ਜਾਣਾ ਲੰਘਿਆ ਨਾ ਪਾਰ।
ਕਰਾਂ ਫਰਿਆਦ ਕਿਤੇ ਦੇਵੀ ਨਾ ਵਿਛੋੜ, ਇੱਕੋ ਤੇਰੀ ਰਹਿਮਤਾਂ ਦੀ ਬਸ ਸਾਨੂੰ ਲੋੜ, ਇੱਕੋ ਤੇਰੀ ਰਹਿਮਤਾਂ ਦੀ ਬਸ ਸਾਨੂੰ ਲੋੜ।
ਆ ਹੱਸਦੇ ਤੇ ਖੇਡਦੇ ਜ਼ਿੰਦਗੀ ਜਾਏ ਲੰਘ, ਮਨਦੀਪ ਦੀ ਤਾਂ ਬਸ ਇਹੋ ਇੱਕ ਮੰਗ, ਮਨਦੀਪ ਦੀ ਤਾਂ ਬਸ ਇਹੋ ਇੱਕ ਮੰਗ।
ਤੈਨੂੰ ਮਨ ਮੀਤ ਦੀ ਨਾ ਜੋੜੀ ਦੇਣੀ ਤੋੜ, ਤੇਰੀ ਰਹਿਮਤਾਂ ਦੀ ਬਸ ਸਾਨੂੰ ਲੋੜ, ਇੱਕੋ ਤੇਰੀ ਰਹਿਮਤਾਂ ਦੀ
ਇੱਕੋ ਦਾਤਾ ਸਾਨੂੰ ਲੋੜ।
ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਚਵਰ ਛਤਰ ਤਖਤ ਦੇ ਮਾਲਕ ਗੁਰਗੱਦੀ ਤੇ ਬਿਰਾਜਮਾਨ ਬਾਰੀ ਬਰਹਕ ਸਤਿਗੁਰੂ ਸਮਰਾਗੀਆਂ ਦੀ। ਆਪ ਸਭ ਸੰਗਤਾਂ ਬਹੁਤ ਹੀ ਵੱਡੇ ਭਾਗਾਂ ਵਾਲੀਆਂ ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਦੇ ਅੰਦਰ ਆਨੰਦ ਮਾਣ ਰਹੀ ਜੁੜ ਬੈਠੀ ਸਾਧ ਸੰਗਤ ਜੀ। ਆਓ ਬਾਜਾਂ ਵਾਲੇ ਤਾਜਾਂ ਵਾਲੇ ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਬਖਸ਼ਿਸ਼ ਹੋਈ ਫਤਿਹ ਕਰੋ ਪ੍ਰਵਾਨ। ਬੁਲੰਦ ਆਵਾਜ਼ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਖਾਲਸਾ ਜੀ ਉਸ ਵੇਲੇ ਦੀ ਗੱਲ ਆ ਜਦੋਂ ਸਿੱਖ ਰਾਜ ਦਾ ਸੂਰਜ ਬਿਲਕੁਲ ਸਿਖਰਾਂ ਤੇ ਸੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਸੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਪੁੱਤਰ ਖੜਕ ਸਿੰਘ ਤੇ ਖੜਕ ਸਿੰਘ ਦੀ ਪਤਨੀ ਰਾਣੀ ਚੰਦ ਕੌਰ ਦੇ ਘਰ ਖਾਲਸਾ ਜੀ ਇੱਕ ਬਾਲਕ ਨੇ ਜਨਮ ਲਿਆ। ਬੜਾ ਹੀ ਚਾਵਾਂ ਤੇ ਮਲਾਰਾਂ ਨਾਲ ਖਾਲਸਾ ਜੀ ਉਸ ਦਾ ਨਾਂ ਨੌ ਨਿਹਾਲ ਸਿੰਘ ਰੱਖਿਆ ਗਿਆ। ਨੌ ਨਿਹਾਲ ਸਿੰਘ ਖਾਲਸਾ ਜੀ ਬੜਾ ਹੀ ਕਾਬਲ ਗੱਭਰੂ ਆ। ਪੜ੍ਹਾਈ ਲਿਖਾਈ, ਸ਼ਿਕਾਰ, ਤੀਰ ਅੰਦਾਜ਼ੀ ਦਾ ਉਸ ਨੂੰ ਖਾਲਸਾ ਜੀ ਬੜਾ ਹੀ ਸ਼ੌਂਕ ਆ। ਬਚਪਨ ਖਾਲਸਾ ਜੀ ਖੇਡਦਿਆਂ ਖੇਡਦਿਆਂ ਬੀਤ ਗਿਆ। ਚੌਦਾਂ ਸਾਲ ਦਾ ਗੱਭਰੂ ਹੋਇਆ। ਪਰਿਵਾਰ ਨੇ ਵਿਚਾਰ ਬਣਾਈ ਕਿ ਇਸ ਦਾ ਆਨੰਦ ਕਾਰਜ ਕਰਨ ਦੇਣਾ ਚਾਹੀਦਾ ਹੈ। ਆਨੰਦ ਕਾਰਜ ਲਈ ਖਾਲਸਾ ਜੀ ਕੰਵਰ ਨੌ ਨਿਹਾਲ ਸਿੰਘ ਲਈ ਬੜੀ ਸੁਸ਼ੀਲ ਗੁਣਵਾਨ ਬੱਚੀ ਲੱਭੀ ਗਈ। ਸਰਦਾਰ ਸ਼ਾਮ ਸਿੰਘ ਅਟਾਰੀ ਦੀ ਲਾਡਲੀ ਧੀ ਨਾਨਕੀ ਨਾਲ ਖਾਲਸਾ ਜੀ ਕੰਵਰ ਨੌ ਨਿਹਾਲ ਸਿੰਘ ਜੀ ਦਾ ਆਨੰਦ ਕਾਰਜ ਤੈਅ ਹੋਇਆ। ਕੰਵਰ ਦੇ ਮਾਤਾ ਪਿਤਾ ਦਾਦਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਲਾਹੌਰ ਤੋਂ ਕੂਚ ਕਰਕੇ ਜਿਵੇਂ ਖਾਲਸਾ ਜੀ ਅੰਮ੍ਰਿਤਸਰ ਰਾਮ ਬਾਗ ਰਾਮ ਬਾਗ ਵੱਲ ਨੂੰ ਰਵਾਨਾ ਹੁੰਦੇ ਨੇ, ਉਸ ਵੇਲੇ ਦੀਆਂ ਸਤਰਾਂ ਕਵਿਤਾ ਦੇ ਬੋਲਾਂ ਦਾ ਇੱਕ Kavishri ਜਥੇ ਪਾਸੋਂ ਇਉਂ ਸਰਵਣ ਕਰੋ ਜੀ।
ਆ ਟਿਕਿਆ ਸ਼ੇਰ ਪੰਜਾਬ ਦਾ ਸ਼੍ਰੀ ਅੰਮ੍ਰਿਤਸਰ ਵਿੱਚ ਆਣ, ਵਿਆਹ ਕਰਨਾ ਨੌ ਨਿਹਾਲ ਦਾ, ਨਿਹਾਲ ਦਾ ਉਸ ਕਰ ਦਿੱਤਾ ਫਰਮਾਨ।
ਜੋ ਪੋਤਾ ਸ਼ੇਰ ਪੰਜਾਬ ਦਾ ਸੀ ਵਾਂਗਰ ਸਰੂ ਜਵਾਨ, ਸਦਾ ਮਹਿਕੇ ਵਾਂਗ ਗੁਲਾਬ ਦੇ, ਗੁਲਾਬ ਦੇ, ਉਹਦੇ ਚਿਹਰੇ ਤੇ ਮੁਸਕਾਨ।
ਸਰੂ ਜਵਾਨ, ਸਦਾ ਮਹਿਕੇ ਵਾਂਗ ਗੁਲਾਬ ਦੇ, ਗੁਲਾਬ ਦੇ, ਉਹਦੇ ਚਿਹਰੇ ਤੇ ਮੁਸਕਾਨ। ਆ ਟਿਕਿਆ ਸ਼ੇਰ ਪੰਜਾਬ ਦਾ ਸ਼੍ਰੀ ਅੰਮ੍ਰਿਤਸਰ ਵਿੱਚ ਆਣ, ਵਿਆਹ ਕਰਨਾ ਨੌ ਨਿਹਾਲ ਦਾ, ਨਿਹਾਲ ਦਾ ਉਸ ਕਰ ਦਿੱਤਾ ਫਰਮਾਨ।
ਜੋ ਪੋਤਾ ਸ਼ੇਰ ਪੰਜਾਬ ਦਾ ਸੀ ਵਾਂਗਰ ਸਰੂ ਜਵਾਨ, ਸਦਾ ਮਹਿਕੇ ਵਾਂਗ ਗੁਲਾਬ ਦੇ, ਗੁਲਾਬ ਦੇ, ਉਹਦੇ ਚਿਹਰੇ ਤੇ ਮੁਸਕਾਨ।
ਉਹ ਪੋਤਰਾ ਸੀ ਚੰਦ ਕੌਰ ਦਾ ਜੋ ਫੱਫੇ ਚੰਦ ਅਸਮਾਨ, ਉਹ ਖੜਕ ਸਿੰਘ ਦਾ ਲਾਡਲਾ, ਲਾਡਲਾ ਮੈਂ ਇਹ ਵੀ ਕਰਾਂ ਬਿਆਨ।
ਉਹ ਸੋਹਣਾ ਸੀ ਕੁੱਲ ਜੱਗ ਤੋਂ, ਨਾ ਕੋਈ ਉਸ ਦੇ ਹੋਰ ਸਮਾਨ, ਉਸ ਦੀ ਉਮਰ ਸੀ ਸੋਲਾਂ ਸਾਲ ਦੀ, ਸਾਲ ਦੀ, ਰੰਗ ਸੂਆ ਡਾਢੀ ਸ਼ਾਨ।
ਸਾਲ ਦੀ ਰੰਗ ਸੂਹਾ ਡਾਢੀ, ਉਹਦੀ ਨਜ਼ਰ ਦਿਲਾਂ ਨੂੰ ਚੀਰਦੀ ਜੋ ਤੇਗ ਚੜਾਈ ਸਾਣ, ਉਹ ਨਜ਼ਰ ਸੁੱਟਦਾ ਜਿਸ ਤੇ, ਜਿਸ ਤੇ ਸੀ ਲੈਂਦਾ ਕੱਢ ਪਰਾਣ।
ਤੱਕ ਕੇ ਤੇਜ ਉਸ ਦੇ ਮੁਖ ਦਾ ਪਏ ਲੱਖ ਸੂਰਜ ਸ਼ਰਮਾਣ, ਉਸ ਨੂੰ ਪਾਲਿਆ ਸ਼ੇਰ ਪੰਜਾਬ ਨੇ, ਪੰਜਾਬ ਨੇ ਪਿਆਰਾ ਵੱਧ ਪੁੱਤਾਂ ਤੋਂ ਜਾਣ।
ਮਾਪਿਆਂ ਕੀਤੇ ਨੌ ਨਿਹਾਲ ਦੇ ਪੂਰੇ ਦਿਲ ਦੇ ਸਭ ਅਰਮਾਨ, ਉਹਨੂੰ ਦਿੱਤੀ ਜੰਗੀ ਸਿੱਖਿਆ, ਸਿੱਖਿਆ ਸੀ ਉਸ ਤਾਤਾਂ ਦੇ ਪ੍ਰਧਾਨ।
ਉਹਨੇ ਬਚਪਨ ਦੇ ਵਿੱਚ ਕਰ ਲਿਆ ਸੀ ਹਾਸਲ ਕੁੱਲ ਗਿਆਨ, ਉਹ ਸਿਲਕੀ ਬਾਣਾ ਭੈਣ ਦਾ, ਭੈਣ ਦਾ ਤੇ ਟਾਕ ਉੱਤੇ ਕਿਰਪਾਨ।
ਉਹ ਪੱਗ ਬੰਨ੍ਹਦਾ ਰੀਝਾਂ ਨਾਲ ਸੀ ਉਹ ਸੋਹਣਿਆਂ ਦਾ ਸੁਲਤਾਨ, ਜੋ ਕੇਰਾ ਉਸ ਨੂੰ ਵੇਖ ਲੈ, ਵੇਖ ਲੈ, ਉਹ ਚਾਹੇ ਵਾਰ ਨੀ ਜਾਣ।
ਇਹ ਕਹਿ ਲਿਓ ਰੀਝਾਂ ਨਾਲ ਸੀ ਉਹਨੂੰ ਘੜਿਆ ਖੁਦ ਭਗਵਾਨ, ਜੋ ਸਿਫਤਾਂ ਨਾ ਨਿਹਾਲ ਚ, ਨਿਹਾਲ ਚ ਨਹੀਂ ਕਰ ਸਕਦਾ ਕੋਈ ਬਿਆਨ।
ਮੋਦੀ ਅਮਰਜੀਤ ਸਿਆ ਸਭ ਨੂੰ, ਉਹਦੀ ਮਿੱਠੀ ਬਹੁਤ ਜ਼ੁਬਾਨ।
ਅੱਜ ਦਿਨ ਖੁਸ਼ੀਆਂ ਦਾ ਆ ਗਿਆ, ਆ ਗਿਆ, ਮਾਪੇ ਲੱਗੇ ਪੁੱਤ ਵਿਆਹੁਣ।
ਇੱਕ ਮਾਤਾ ਨੇ ਖਾਲਸਾ ਜੀ ਅਰਦਾਸ ਕਰਾਈ ਆ ਕਿ ਉਹਦੀ ਧੀ ਮਨਪ੍ਰੀਤ ਕੌਰ ਦੇ ਘਰ ਉਸਨੂੰ ਪ੍ਰਮਾਤਮਾ ਪੁੱਤਰ ਦੀ ਦਾਤ ਬਖਸ਼ੇ। ਖਾਲਸਾ ਜੀ ਸੰਗਤ ਵਿੱਚ ਅਰਦਾਸ ਕੀਤੀ ਹੋਈ ਪ੍ਰਵਾਨ ਹੁੰਦੀ ਏ। ਸਾਰੀ ਅੰਗ- ਸੰਗਤ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵੀਰ ਬਿਕਰਮਜੀਤ ਸਿੰਘ ਹੁਣਾਂ ਨੇ ਖਾਲਸਾ ਜੀ ਜਥੇ ਨੂੰ ਬਹੁਤ ਸਾਰਾ ਮਾਣ ਭੇਜਿਆ ਹੈ। ਉਹਨਾਂ ਦੀ ਅਰਦਾਸ ਹੈ ਕਿ ਉਹ ਅਮਰੀਕਾ ਵਿੱਚ ਪੀ ਆਰ ਹੋ ਜਾਣ। ਸਾਰੀ ਸੰਗਤ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਕੈਨੇਡਾ ਵਿੱਚੋਂ ਸ਼ਮਸ਼ੇਰ ਸਿੰਘ ਤੇ ਪ੍ਰਭਜੀਤ ਕੌਰ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਆਈ ਹੈ। ਸਾਰੀ ਸੰਗਤ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਖਾਲਸਾ ਜੀ ਲਾਹੌਰ ਤੋਂ ਰਵਾਨਾ ਹੋ ਕੇ ਅੰਮ੍ਰਿਤਸਰ ਰਾਮਬਾਗ ਵਿੱਚ ਆ ਕੇ ਪਹੁੰਚ ਗਏ ਨੇ। ਅੰਮ੍ਰਿਤਸਰ ਰਾਮਬਾਗ ਵਿੱਚ ਕੁਝ ਦਿਨ ਵਿਆਹ ਤੋਂ ਪਹਿਲਾਂ ਜਿਵੇਂ ਖਾਲਸਾ ਜੀ ਵਿਆਹ ਦੀਆਂ ਤਿਆਰੀਆਂ ਪੂਰੀ ਜੋਰਾਂ ਸ਼ੋਰਾਂ ਨਾਲ ਚੱਲਦੀਆਂ ਨੇ, ਉਸ ਵੇਲੇ ਦੀਆਂ ਸਤਰਾਂ ਕਵਿਤਾ ਤੇ ਬੋਲਾਂ ਦਾ ਇੱਕ Kavishri ਜਥੇ ਪਾਸੋਂ ਇਉਂ ਸਰਵਣ ਕਰੋ ਜੀ।
ਨੌ ਨਿਹਾਲ ਦਾ ਜਾ ਧਰਿਆ ਵਿਆਹ ਜੀ, ਅੰਮ੍ਰਿਤਸਰ ਰਾਮ ਬਾਗ ਵਿੱਚ ਇਕੱਠ ਬੁਲਾ ਜੀ। ਸੱਦੀ ਦੁਰਾਡਿਓ ਦੁਨੀਆ ਸੱਦੇ ਕਲਾ ਜੀ, ਸਣੇ ਪਰਿਵਾਰਾਂ ਪਹੁੰਚੇ ਚੱਲ ਮਹਿਮਾਨ ਜੀ। ਦੱਸਾਂ ਕਿ ਇਸ ਵਿਆਹ ਦੀ ਜੱਗੋਂ ਬਖਸ਼ਾਨ ਜੀ, ਦੱਸਾਂ ਕੀ ਇਸ ਵਿਆਹ ਦੀ।
ਰਾਜੇ ਮਹਾਰਾਜੇ ਪਹੁੰਚੇ, ਸੈਨਾ ਵੀ ਨਾਲ ਹੈ, ਖੇਡਣ ਪਏ ਜੰਗੀ ਕਰਤੱਵ ਕੀਤੀ ਕਮਾਲ ਹੈ। ਖੜੇ ਨੇ ਹਾਥੀ ਘੋੜੇ ਬਣ ਬਣ ਕੇ ਪਾਲ ਹੈ, ਬੈਠੇ ਅਸਵਾਰ ਉੱਪਰ ਕਰਕੇ ਅਸਵਾਰੀਆਂ। ਵਿਆਹ ਤੋਂ ਕਈ ਦਿਨ ਪਹਿਲਾਂ ਹੋਣ ਤਿਆਰੀਆਂ, ਵਿਆਹ ਤੋਂ ਕਈ ਦਿਨ ਪਹਿਲਾਂ।
ਦੱਸੇ ਕੀ ਸ਼ਾਇਰ ਗਿਣਤੀ ਬੇਸ਼ੁਮਾਰ ਹੈ, ਸੋਨੇ ਦੇ ਗਹਿਣੇ ਜਾਂਦੇ ਘੜੀ ਸੁਨਿਆਰ ਹੈ। ਜੜਨ ਪਏ ਹੀਰੇ ਪੰਨੇ ਵੱਖਰੀ ਨੁਹਾਰ ਹੈ, ਛੱਤੀ ਪ੍ਰਕਾਰ ਬਣਦੇ ਪਾਏ ਪਕਵਾਨ ਜੀ। ਦੱਸਾਂ ਕੀ ਇਸ ਵਿਆਹ ਦੀ ਜੱਗੋਂ ਬਖਸ਼ਾਨ ਜੀ, ਦੱਸਾਂ ਕੀ ਇਸ ਵਿਆਹ ਦੀ।
ਖੋਲਤਾ ਤੋਸ਼ਾ ਖਾਨਾ ਰਤਨੀ ਭਰਪੂਰ ਜੋ, ਨੀਲਾ ਪੁਖਰਾਜ ਮੂੰਗਾ ਪੰਨਾ ਮਸ਼ਹੂਰ ਜੋ, ਟੂਮਾਂ ਦੇ ਵਿੱਚ ਜੜਾਇਆ ਜਚਿਆ ਹਜੂਰ ਜੋ, ਕਰ ਦਿੱਤੇ ਛਾਪਾਂ ਛੱਲੇ ਕੀਮਤਾਂ ਭਾਰੀਆਂ। ਵਿਆਹ ਤੋਂ ਕਈ ਦਿਨ ਪਹਿਲਾਂ ਹੋਣ ਤਿਆਰੀਆਂ, ਵਿਆਹ ਤੋਂ ਕਈ ਦਿਨ ਪਹਿਲਾਂ।
ਕਿਧਰੇ ਪਏ ਲੱਗੇ ਮੋਚੀ ਜੋੜੇ ਸਿਉਣ ਜੀ, ਲੱਗੀ ਗੁਰਗਾਬੀ ਖੋਸਾ ਕੋਈ ਨਾ ਊਣ ਜੀ। ਤਿੱਲਾ ਸੁਨਹਿਰੀ ਕਿਧਰੇ ਸਿਲਵਰ ਮਹਿਰੂਨ ਜੀ, ਫੁੱਲ ਗਰੰਟੀ ਸੋਹਲ ਬਾਲਾ ਬਲਵਾਨ ਜੀ। ਦੱਸਾਂ ਕੀ ਇਸ ਵਿਆਹ ਦੀ ਜੱਗੋਂ ਬਖਸ਼ਾਨ ਜੀ, ਦੱਸਾਂ ਕੀ ਇਸ ਵਿਆਹ ਦੀ।
ਕੱਪੜੇ ਸਿਉਣ ਦਰਜੀ ਵੱਖਰਾ ਬਾਜ਼ਾਰ ਹੈ, ਮਹਿੰਗੇ ਤੋਂ ਮਹਿੰਗਾ ਕੱਪੜਾ ਹੁੰਦਾ ਤਿਆਰ ਹੈ। ਜੈਸੀ ਕਮੀਜ਼ ਉਸੇ ਰੰਗੀ ਦਸਤਾਰ ਹੈ, ਅੱਠ ਅੱਠ ਫੁੱਟ ਉੱਚੇ ਸ਼ੀਸ਼ੇ ਵੇਖਣ ਨਰ ਨਾਰੀਆਂ। ਵਿਆਹ ਤੋਂ ਕਈ ਦਿਨ ਪਹਿਲਾਂ ਹੋਣ ਤਿਆਰੀਆਂ, ਵਿਆਹ ਤੋਂ ਕਈ ਦਿਨ ਪਹਿਲਾਂ।
ਅਠਾਰਾਂ ਸੌ ਸੈਂਤੀ ਈਸਵੀ ਮਾਰਚ ਹੈ ਸੱਤ ਜੀ, ਗੋਰੀਆਂ ਗੋਰੇ ਪਹੁੰਚੇ ਖਾਕੀ ਸਿਰ ਜੱਟ ਜੀ। ਖੜੇ ਫਰੀਦ ਕੋਟੀਏ ਰਾਜੇ ਪ੍ਰਤੱਖ ਜੀ, ਜੀਤ ਮਲੇਰ ਕੋਟਲਾ ਨਾਭਿਓ ਰਜਾਨ ਜੀ। ਦੱਸਾਂ ਕੀ ਇਸ ਵਿਆਹ ਦੀ ਜੱਗੋਂ ਬਖਸ਼ਾਨ ਜੀ, ਦੱਸਾਂ ਕੀ ਇਸ ਵਿਆਹ ਦੀ।
ਇੱਕ ਤਾਂ ਅੰਗਰੇਜ਼ ਅਫਸਰ ਫੈਮਿਲੀ ਸੰਗ ਹੈ, ਮੁਲਤਾਨ ਕਸ਼ਮੀਰ ਕਾਬਲ ਪ੍ਰਗਣਾ ਝੰਗ ਹੈ। ਫੂਲਾ ਸਿੰਘ ਮਰਦ ਅਕਾਲੀ ਨਾਲ ਨਿਹੰਗ ਹੈ, ਛੱਡਣ ਜੈਕਾਰੇ ਫੌਜਾਂ ਗੁਰੂ ਸਵਾਰੀਆਂ।
ਸਿੰਘ ਮਰਦ ਅਕਾਲੀ ਨਾਲ ਨਿਹੰਗ ਹੈ, ਗੁਰੂ
ਵਿਆਹ ਤੋਂ ਕਈ ਦਿਨ ਪਹਿਲਾਂ ਹੋਣ ਤਿਆਰੀਆਂ, ਵਿਆਹ ਤੋਂ ਕਈ ਦਿਨ ਪਹਿਲਾਂ।
ਪਾਠ ਹਰਮੰਦਰ ਸਾਹਿਬ ਗਿਆ ਰਖਵਾਇਆ ਹੈ, ਪੂਰਨ ਮਰਿਆਦਾ ਦੇ ਨਾਲ ਭੋਗ ਪਵਾਇਆ ਹੈ। ਆਸਰਾ ਗੁਰ ਚਰਨਾਂ ਦਾ ਸਭ ਨੇ ਤਕਾਇਆ ਹੈ, ਹਾਜ਼ਰ ਹੋਏ ਗੁਰੂ ਦੁਆਰੇ ਸ਼ਰਧਾ ਨਾਲ ਆਣ ਜੀ। ਦੱਸਾਂ ਕੀ ਇਸ ਵਿਆਹ ਦੀ ਜੱਗੋਂ ਬਖਸ਼ਾਣ ਜੀ, ਦੱਸਾਂ ਕੀ ਇਸ ਵਿਆਹ ਦੀ।
ਪੰਜ ਲੱਖ ਹੈ ਗਿਣਤੀ ਸਾਰੀ ਮਨ ਦੇ ਵਿਦਵਾਨ ਜੀ, ਰਜ ਰਜ ਕੇ ਕੀਤਾ ਸਭ ਦਾ ਆਦਰ ਸਨਮਾਨ ਜੀ।
ਰਜ
ਅੰਮ੍ਰਿਤਸਰ ਸ਼ਹਿਰ ਝੂਮਿਆ ਖੁਸ਼ੀਆਂ ਵਿੱਚ ਆਣ ਜੀ, ਮੋਰਾਂ ਰਜ ਰਜ ਅਮਰ ਸਿਆਂ ਕੌਰ ਤੋਂ ਵਾਰੀਆਂ।
ਅੰਮ੍ਰਿਤਸਰ ਸ਼ਹਿਰ ਝੂਮਿਆ ਖੁਸ਼ੀਆਂ ਦੇ ਕੌਰ ਤੋਂ
ਵਿਆਹ ਤੋਂ ਕਈ ਦਿਨ ਪਹਿਲਾਂ ਹੋਣ ਤਿਆਰੀਆਂ, ਵਿਆਹ ਤੋਂ ਕਈ ਦਿਨ ਪਹਿਲਾਂ।
ਹੋਣ
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੇ ਖਾਲਸਾ ਜੀ ਸਾਰੀ ਪ੍ਰਜਾ ਨੂੰ ਖੁੱਲ੍ਹਾ ਸੱਦਾ ਦਿੱਤਾ। ਵੱਖ-ਵੱਖ ਰਿਆਸਤਾਂ ਦੇ ਨਵਾਬ, ਬੜੇ ਅਮੀਰ ਲੋਕ ਇਸ ਖੁਸ਼ੀ ਦੇ ਮੌਕੇ ਤੇ ਖਾਲਸਾ ਜੀ ਪੁੱਜੇ। ਸ਼ਾਹੀ ਪਰਿਵਾਰ ਦੀਆਂ ਖੁਸ਼ੀਆਂ ਫੁੱਲੇ ਨਹੀਂ ਸੀ ਸਮਾ ਰਹੀਆਂ। ਚਾਰੇ ਪਾਸੇ ਖਾਲਸਾ ਜੀ ਰੌਣਕਾਂ ਲੱਗੀਆਂ ਹੋਈਆਂ ਨੇ। ਸ਼੍ਰੀ ਹਰਿਮੰਦਰ ਸਾਹਿਬ ਅਖੰਡ ਪਾਠ ਸਾਹਿਬ ਖਾਲਸਾ ਜੀ ਆਰੰਭ ਕਰਵਾਏ ਗਏ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੇ ਖਾਲਸਾ ਜੀ ਗੁਰੂ ਪਿਤਾ ਜੀ ਦੇ ਚਰਨਾਂ ਦਾ ਆਸਰਾ ਤੱਕ ਕੇ ਬਰਾਤ ਤੋਰਨ ਦੀ ਖਾਲਸਾ ਜੀ ਤਿਆਰੀ ਮੁਕੰਮਲ ਕੀਤੀ। ਕੰਵਰ ਨੌ ਨਿਹਾਲ ਸਿੰਘ ਜੀ ਦੀ ਬਰਾਤ ਜੋਰਾਂ ਸ਼ੋਰਾਂ ਨਾਲ ਖਾਲਸਾ ਜੀ ਜਿਵੇਂ ਅੰਮ੍ਰਿਤਸਰ ਰਾਮ ਬਾਗ ਵਿੱਚੋਂ ਤੁਰਨ ਲੱਗਦੀ ਆ, ਉਸ ਵੇਲੇ ਦੀਆਂ ਸਤਰਾਂ ਕਵਿਤਾ ਦੇ ਬੋਲਾਂ ਦਾ ਇੱਕ Kavishri ਜਥੇ ਪਾਸੋਂ ਇਉਂ ਸਰਵਣ ਕਰੋ ਜੀ।
ਅਠਾਰਾਂ ਸੌ ਸੈਂਤੀ ਸੰਨ ਲੈਣਾ ਜਾਣ ਜੀ, ਦਿਨ ਸੱਤ ਮਾਰਚ ਚੜ੍ਹਿਆ ਆਣ ਜੀ, ਦਿਨ ਸੱਤ ਮਾਰਚ ਚੜ੍ਹਿਆ ਆਣ ਜੀ।
ਮਿਲੇ ਨਾ ਮਿਸਾਲ ਹੋਰ ਇਹਦੇ ਨਾਲ ਦੀ, ਚੜਨ ਲੱਗੀ ਏ ਜੰਜ ਨੌ ਨਿਹਾਲ ਦੀ, ਚੜਨ ਲੱਗੀ ਏ ਜੰਜ ਨੌ ਨਿਹਾਲ ਦੀ।
ਚੜਨ ਲੱਗੀ ਹੈ ਜੰਜ ਨੌ ਨਿਹਾਲ ਦੀ, ਚੰਦਨ ਦੀ ਚੌਂਕੀ ਵਿਹੜੇ ਵਿੱਚ ਡਾਈ ਹੈ, ਯੂਸਫ ਜੀ ਸੂਰਤ ਉਸ ਤੇ ਬਿਠਾਈ ਹੈ, ਯੂਸਫ ਜੀ ਸੂਰਤ ਉਸ ਤੇ ਬਿਠਾਈ ਹੈ।
ਵੱਟ ਨਾ ਕੋਈ ਲਾਵੇ ਕੋਈ ਜਲ ਡਾਲਦੀ, ਚੜਨ ਲੱਗੀ ਏ ਜੰਜ ਨੌ ਨਿਹਾਲ ਦੀ, ਚੜਨ ਲੱਗੀ ਏ ਜੰਜ ਨੌ ਨਿਹਾਲ ਦੀ।
ਮਿਲਣ ਵਧਾਈਆਂ ਰਾਣੀ ਚੰਦ ਕੌਰ ਨੂੰ, ਖਾਰੇ ਸੀ ਚੜਾਇਆ ਜਾਣੀ ਉਹਦੇ ਕੌਰ ਨੂੰ, ਖਾਰੇ ਸੀ ਚੜਾਇਆ ਜਾਣੀ ਉਹਦੇ ਕੌਰ ਨੂੰ।
ਹਰ ਮਾਂ ਐਸਾ ਹੈ ਵਕਤ ਪਾਲਦੀ, ਚੜਨ ਲੱਗੀ ਏ ਜੰਜ ਨੌ ਨਿਹਾਲ ਦੀ, ਚੜਨ ਲੱਗੀ ਏ ਜੰਜ ਨੌ ਨਿਹਾਲ ਦੀ।
ਤਿਆਰ ਹੋ ਕੇ ਪੰਜ ਲੱਖ ਜੰਜੀ ਆਏ ਨੇ, ਸਗਨਾਂ ਦੇ ਸਿਰੇ ਕੌਰ ਨੂੰ ਸਜਾਏ ਨੇ, ਸਗਨਾਂ ਦੇ ਸਿਰੇ ਕੌਰ ਨੂੰ ਸਜਾਏ ਨੇ।
ਜਾਵਾਂ ਬਲਿਹਾਰੀ ਚੜ੍ਹਤ ਕਮਾਲ ਦੀ, ਚੜਨ ਲੱਗੀ ਏ ਜੰਝ ਨੌ ਨਿਆਲ ਦੀ, ਚੜਨ ਲੱਗੀ ਏ ਜੰਝ ਨੌ ਨਿਆਲ ਦੀ।
ਗੁਰੂ ਦਾ ਪਿਆਰ ਸੀ ਸਮੋਇਆ ਅੰਦਰ, ਸ਼ਰਧਾ ਨਾਲ ਆਣ ਪਹੁੰਚੇ ਹਰ ਮੰਦਰ, ਸ਼ਰਧਾ ਨਾਲ ਆਣ ਪਹੁੰਚੇ ਹਰ ਮੰਦਰ।
ਓਟ ਤਕਾਈ ਦੀਨ ਦਿਆਲ ਦੀ, ਚੜਨ ਲੱਗੀ ਏ ਜੰਝ ਨੌ ਨਿਆਲ ਦੀ, ਚੜਨ ਲੱਗੀ ਏ ਜੰਝ ਨੌ ਨਿਆਲ ਦੀ।
ਫੁੱਲਾਂ ਉੱਤੇ ਜਿਵੇਂ ਸੱਜਰੀ ਸਵੇਰ ਹੈ, ਸਵੇਰ ਹੈ, ਬੱਦਲਾਂ 'ਚ ਚੰਦ ਦਿਸ ਰਿਹਾ ਬਾਹਰ ਹੈ, ਬੱਦਲਾਂ 'ਚ ਚੰਦ ਦਿਸ ਰਿਹਾ ਬਾਹਰ ਹੈ।
ਖੁਸ਼ੀਆਂ ਝੂਮਦੀ ਬਰਾਤ ਨਾਲ ਦੀ, ਚੜਨ ਲੱਗੀ ਏ ਜੰਝ ਨੌ ਨਿਆਲ ਦੀ, ਚੜਨ ਲੱਗੀ ਏ ਜੰਝ ਨੌ ਨਿਆਲ ਦੀ।
ਖੜਕ ਸੌ ਦਾ ਪੁੱਤ ਚੰਨ ਚੰਦ ਕੌਰ ਦਾ, ਹਾਂਜੀ ਚੰਦ ਕੌਰ ਦਾ, ਦਾਦਾ ਰਣਜੀਤ ਬਾਦਸ਼ਾਹ ਲਾਹੌਰ ਦਾ, ਦਾਦਾ ਰਣਜੀਤ ਬਾਦਸ਼ਾਹ ਲਾਹੌਰ ਦਾ।
ਪੋਤੀ ਉੱਤੋਂ ਸੁੱਟ ਕਰਦਾ ਕਮਾਲ ਦੀ, ਚੜਨ ਲੱਗੀ ਏ ਜੰਝ ਨੌ ਨਿਆਲ ਦੀ, ਚੜਨ ਲੱਗੀ ਏ ਜੰਝ ਨੌ ਨਿਆਲ ਦੀ।
ਰਾਜੇ ਮਹਾਰਾਜੇ ਦੂਰੋਂ ਦੂਰੋਂ ਆਏ ਨੇ, ਸਣ ਪਰਿਵਾਰ ਫੌਜ ਵੀ ਲਿਆਏ ਨੇ, ਸਣੇ ਪਰਿਵਾਰਾਂ ਫੌਜ ਵੀ ਲਿਆਏ ਨੇ।
ਗੋਰਿਆਂ ਨਾਲ ਮੀਮਾ ਗੱਲ ਜੇ ਖਿਆਲ ਦੀ, ਚੜਨ ਲੱਗੀ ਏ ਜੰਝ ਨੌ ਨਿਆਲ ਦੀ, ਚੜਨ ਲੱਗੀ ਏ ਜੰਝ ਨੌ ਨਿਆਲ ਦੀ।
ਤੋਪਾਂ ਦੀ ਸਲਾਮੀ ਚੱਲੀਆਂ ਬੰਦੂਕਾਂ ਜੀ, ਚੱਲੀਆਂ ਬੰਦੂਕਾਂ ਜੀ, ਆਤਿਸ਼ਬਾਜ਼ੀਆਂ ਨੇ ਪਾਈਆਂ ਸ਼ੂਕਾਂ ਜੀ, ਆਤਿਸ਼ਬਾਜ਼ੀਆਂ ਨੇ ਪਾਈਆਂ ਸ਼ੂਕਾਂ ਜੀ।
ਦੂਸਰੀ ਆਵਾਜ਼ ਘੋੜਿਆਂ ਦੀ ਚਾਲ ਦੀ, ਚੜਨ ਲੱਗੀ ਏ ਜੰਝ ਨੌ ਨਿਆਲ ਦੀ, ਚੜਨ ਲੱਗੀ ਏ ਜੰਝ ਨੌ ਨਿਆਲ ਦੀ।
ਹਾਥੀ ਉੱਤੇ ਕਵਰ ਸਵਾਰ ਹੋ ਗਿਆ, ਹਾਂ ਸਵਾਰ ਹੋ ਗਿਆ, ਵੱਲ ਜੋ ਅਟਾਰੀ ਤੇ ਤਿਆਰ ਹੋ ਗਿਆ, ਵੱਲ ਜੋ ਅਟਾਰੀ ਤੇ ਤਿਆਰ ਹੋ ਗਿਆ।
ਦੱਸ ਗੱਲ ਅਮਰ ਅੰਗੇਰੇ ਹਾਲ ਦੀ, ਚੜਨ ਲੱਗੀ ਏ ਜੰਝ ਨੌ ਨਿਆਲ ਦੀ, ਚੜਨ ਲੱਗੀ ਏ ਜੰਝ
ਨੌ ਨਿਹਾਲ ਦੀ।
ਸਰਦਾਰ ਭਿੰਦਰ ਸਿੰਘ ਪੁਰਤਗਾਲ ਵਿੱਚ ਉਹਨਾਂ ਉਹਨਾਂ ਵੱਲੋਂ ਖਾਲਸਾ ਜੀ ਜਥੇ ਨੂੰ ਬਹੁਤ ਸਾਰਾ ਮਾਣ ਆਇਆ, ਮਹਾਰਾਜ ਚੜ੍ਹਦੀ ਕਲਾ ਕਰੇ। ਕੋਲਡ ਡਰਿੰਕ ਵਾਲੇ ਵੀਰਿਆਂ ਵੀਰਿਆਂ ਵੱਲੋਂ ਜਥੇ ਨੂੰ ਬਹੁਤ ਸਾਰਾ ਮਾਣ ਆਇਆ, ਮਹਾਰਾਜ ਚੜ੍ਹਦੀ ਕਲਾ ਭਰਪੂਰ ਕਰੇ। ਆਓ ਖਾਲਸਾ ਜੀ, ਇਤਨੀਆਂ ਕੀ ਬੇਨਤੀਆਂ ਪ੍ਰਵਾਨ ਕਰੋ, ਹੋਈਆਂ ਭੁੱਲਾਂ ਚੁੱਕਾਂ ਮੇਰੀ ਝੋਲੀ। ਆਓ ਖਾਲਸਾ ਜੀ, ਗੁਰੂ ਕਲਗੀਧਰ ਪਾਤਸ਼ਾਹ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਬਖਸ਼ਿਸ਼ ਹੋਈ ਫਤਿਹ ਕਰੋ ਪ੍ਰਵਾਨ। ਬੁਲੰਦ ਆਵਾਜ਼ ਵਿੱਚ ਦੋ ਹੱਥ ਜੋੜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਆਪਣੇ ਨਗਰ ਦੀਆਂ ਬੱਚੀਆਂ ਬੀਬਾ ਤਨੂਪ੍ਰੀਤ ਕੌਰ। ਆਓ ਹੁਣ ਵੀਹ ਮਿੰਟ ਵਾਸਤੇ ਢਾਡੀ ਜਥਾ ਆਪਣੇ ਨਗਰ ਦਾ ਬੀਬੀ ਸੁਮਨਦੀਪ ਕੌਰ, ਉਹ ਵੀਹ ਮਿੰਟ ਵਾਸਤੇ ਢਾਡੀ ਹਾਜ਼ਰੀ ਭਰਨਗੇ। ਉਹਨਾਂ ਤੋਂ ਬਾਅਦ ਮਿਲਖਾ ਸਿੰਘ ਜੀ ਮੌਜੀ ਢਾਡੀ ਜਥਾ ਜਿਹੜਾ ਉਹ ਪਹੁੰਚ ਚੁੱਕੇ ਨੇ, ਉਹਨਾਂ ਨੇ ਢਾਡੀ ਹਾਜ਼ਰੀ ਭਰਨੀ ਆ। ਬੀਬਾ ਸੁਮਨਦੀਪ ਕੌਰ ਵੀਹ ਮਿੰਟ ਵਾਸਤੇ।